ਹਾਂਜੀ ਵੀਰ ਜੀ, ਜੋ ਮੈਂ ਅੱਜ ਵੀਡੀਓ ਬਣਾ ਰਿਹਾ, ਮੈਂ ਇੱਕ ਕੌਮੀ ਹੀਰੋ ਦੇ ਆਧਾਰਿਤ ਤੇ ਵੀਡੀਓ ਬਣਾ ਰਿਹਾ। ਹੀਰੇ ਉਹ ਵੀ ਹੁੰਦੇ ਆ ਜਿਨ੍ਹਾਂ ਦਾ ਮੁੱਲ ਕਈ ਲੱਖਾਂ ਕਰੋੜਾਂ ਰੁਪਈਆਂ ਵਿੱਚ ਹੁੰਦਾ ਅਤੇ ਇੱਕ ਉਹ ਹੀਰਾ ਹੁੰਦਾ ਜਿਸ ਦਾ ਕੋਈ ਮੁੱਲ ਦੱਸ ਨਹੀਂ ਸਕਦਾ, ਨਾ ਗਿਣਿਆ ਅਤੇ ਨਾ ਮਿਣਿਆ ਜਾਂਦਾ। ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਹੁਣ ਤੁਸੀਂ ਸੋਚਦੇ ਹੋਵੋਗੇ ਕਿ ਹੀਰਿਆਂ ਦੀ ਕਿਹੜੀ ਵੀਡੀਓ ਵੀਡੀਓ ਹੁੰਦੀ ਹੈ। ਮੈਂ ਗੱਲ ਕਰਨੀ ਹੈ ਜੋ ਸਾਡੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਸਾਡੇ ਕਿਸਾਨਾਂ 'ਤੇ, ਮਜ਼ਦੂਰਾਂ 'ਤੇ, ਛੋਟੇ ਦੁਕਾਨਦਾਰਾਂ 'ਤੇ ਅੱਤਿਆਚਾਰ ਕਰ ਰਹੀ ਹੈ, ਕਿਸੇ ਨੂੰ ਢਿੱਡ ਭਰਵੀਂ ਰੋਟੀ ਨਹੀਂ ਦੇ ਰਹੀ, ਉਹਨਾਂ ਵਿੱਚ ਬਹੁਤ ਸਾਰੇ ਜਿਹੜੇ ਹੀਰੇ ਹੈ, ਹੀਰੇ, ਅਤੇ ਉਹਨਾਂ ਸਾਰਿਆਂ ਹੀਰਿਆਂ ਦੇ ਵਿੱਚ ਇੱਕ ਕੌਮੀ ਹੀਰਾ ਹੈ। ਹੁਣ ਤੁਸੀਂ ਸੋਚੋਗੇ ਕਿ ਹੀਰੇ ਕਿਹੜੇ? ਹੀਰੇ ਉਹ ਹੈ ਜਿਹੜੇ ਕਿਸਾਨੀ ਸੰਘਰਸ਼ ਦਿੱਲੀ ਦੇ ਵਿੱਚ ਸਾਢੇ ਸੱਤ ਸੌ ਤੋਂ ਉੱਪਰ ਲਗਭਗ ਸ਼ਹੀਦ ਹੋ ਗਏ ਸੀ। ਉਹ ਸਾਡੀ ਕਿਸਾਨੀ, ਮਜ਼ਦੂਰੀ, ਦੁਕਾਨਦਾਰੀ ਦੇ ਕੌਮ ਦੇ ਹੀਰੇ ਸੀ, ਹੀਰੇ। ਔਰ ਉਸ ਸਮੇਂ ਤੋਂ ਸਰਕਾਰਾਂ ਤੋਂ ਬਚ ਕੇ ਔਰ ਨਵੀਆਂ ਫੌਜਾਂ ਹੋਰ ਤਿਆਰ ਕਰਕੇ, ਖੜ੍ਹੀਆਂ ਕਰਕੇ, ਜੋ ਦਿੱਲੀ ਦੀ ਸਰਕਾਰ ਨੇ ਸਾਡੇ ਨਾਲ ਤਿੰਨ ਕਾਲੇ ਕਾਨੂੰਨਾਂ ਦਾ ਵਾਅਦਾ ਕੀਤਾ ਸੀ ਕਿ ਮੈਂ ਵਾਪਸ ਲੈ ਲਏ ਹੈ, ਉਹ ਫਿਰ ਉਸਨੇ ਦੁਬਾਰਾ ਲਗਾਉਣੇ ਸ਼ੁਰੂ ਕਰ ਦਿੱਤੇ ਕੋਈ ਟੇਢੇ ਮੇਢੇ ਰਾਹਾਂ ਰਾਹੀਂ। ਤਾਂ ਫਿਰ ਉਹਨਾਂ ਨੂੰ ਖਤਮ ਕਰਾਉਣ ਦੀ ਖਾਤਰ, ਐਮ ਐਸ ਪੀ ਦੀ ਗਰੰਟੀ ਲੈਣ ਦੀ ਖਾਤਰ ਇੱਕ ਕੌਮੀ ਹੀਰਾ ਜਿਸ ਦਾ ਕੋਈ ਕੀਮਤ ਨਹੀਂ, ਕੌਮੀ ਹੀਰਾ, ਉਹ ਹੀਰੇ ਸੀ ਇੱਕ ਕੌਮੀ ਹੀਰਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ। ਉਹ ਸੈਂਕੜੇ ਹਜ਼ਾਰਾਂ ਲੱਖਾਂ ਆਪਣੇ ਸਾਥੀਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ ਨਾਲ ਲੈ ਕੇ ਅੱਜ ਖਨੌਰੀ ਬਾਰਡਰ 'ਤੇ ਪਹੁੰਚ ਗਿਆ। ਮੇਰੇ ਹਿਸਾਬ ਮੁਤਾਬਕ ਲਗਭਗ ਇੱਕ ਸਾਲ ਹੋ ਗਿਆ ਹੈ। ਔਰ ਜਦੋਂ ਸਮੇਂ ਦੀਆਂ ਸਰਕਾਰਾਂ ਦੇ ਕੰਨ 'ਤੇ ਕੋਈ ਜੂੰ ਨਹੀਂ ਸਰਕੀ ਤੇ ਫਿਰ ਉਸਨੇ ਆਪਣੀ ਜ਼ਿੰਦਗੀ ਇਸ ਕਿਸਾਨੀ ਸੰਘਰਸ਼ ਦੇ ਲੇਖੇ ਲਾਉਣ ਲਈ ਕੋਈ ਲਗਭਗ ਬਿਆਲੀ ਦਿਨ, ਤਰਤਾਲੀ ਦਿਨ ਤੋਂ ਉਹ ਮਰਨ ਵਰਤ 'ਤੇ ਬੈਠਾ ਹੈ।
ਜਿਸ ਨੇ ਆਪਣੀ ਰਸਨਾ ਤੇ ਆਪਣੀ ਜੀਭ ਤੇ ਸਿਵਾਏ ਜਲ ਤੋਂ ਕੋਈ ਅਨਾਜ ਜਾਂ ਕੋਈ ਹੋਰ ਫਰੂਟ ਕੁਛ ਵੀ ਨਾ, ਕੋਈ ਮੈਡੀਸਨ ਉਹਨੇ ਨਹੀਂ ਰੱਖੀ। ਤੇ ਮੈਂ ਸਰਕਾਰਾਂ ਨੂੰ ਇਹੀ ਅਪੀਲ ਵੀ ਕਰਨੀ ਚਾਹੁੰਦਾ ਤੇ ਚੇਤਾਵਨੀ ਵੀ ਦਿੰਦਾ ਕਿ ਕਿਸਾਨ ਅੰਨਦਾਤਾ ਹੈ, ਜੈ ਜਵਾਨ ਜੈ ਕਿਸਾਨ। ਨਾ ਤਾਂ ਤੁਸੀਂ ਕਿਸੇ ਜਵਾਨ ਨੂੰ ਕੁਛ ਦੇ ਰਹੇ ਹੋ ਤੇ ਨਾ ਕਿਸਾਨ ਨੂੰ ਦੇ ਰਹੇ ਹੋ। ਲੱਖਾਂ ਕਰੋੜਾਂ ਸਾਡੇ ਜਵਾਨ ਵੀ ਸਰਹੱਦਾਂ ਤੇ ਤੁਸੀਂ ਸ਼ਹੀਦ ਕਰਵਾਤੇ ਆ ਆਪਣੀਆਂ ਗਲਤ ਚਾਲਾਂ ਚੱਲ ਕੇ, ਪਰ ਤੁਸੀਂ ਸਾਡਾ ਕੋਈ ਮੁੱਲ ਨਹੀਂ ਪਾ ਰਹੇ। ਜਿਵੇਂ ਪਹਿਲਾਂ ਦੀ ਗੱਲ ਕਰਾਂ, ਸਰਦਾਰ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ, ਉਹ ਸਾਨੂੰ ਆਜ਼ਾਦੀ ਤਾਂ ਦਵਾ ਗਏ ਹੈ। ਮੇਰਾ ਸਿਰ ਝੁਕਦਾ ਉਹਨਾਂ ਦੇ ਚਰਨਾਂ 'ਚ, ਪਰ ਸਾਡੀਆਂ ਸਰਕਾਰਾਂ ਨੇ ਉਹਨਾਂ ਦਾ ਕੋਈ ਮੁੱਲ ਨਹੀਂ ਪਾਇਆ। ਉਹ ਵੀ ਸਾਡੇ ਕੌਮੀ ਹੀਰੇ ਸੀ, ਜਿਸ ਤਰ੍ਹਾਂ ਹੁਣ ਕੌਮ ਦਾ ਹੀਰਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਬਣਿਆ ਬੈਠਾ ਹੈ। ਸਰਕਾਰਾਂ ਹਰ ਇੱਕ ਮੁਲਾਜ਼ਮ ਨੂੰ ਛੇ ਮਹੀਨੇ ਬਾਅਦ ਇੱਕ ਬੋਨਸ ਦਿੰਦੀ ਹੈ, ਪਰ ਜੱਟ ਨੂੰ ਕਦੇ ਕੋਈ ਬੋਨਸ ਨਹੀਂ, ਕਿਸਾਨ ਨੂੰ, ਮਜ਼ਦੂਰ ਨੂੰ ਕੋਈ ਬੋਨਸ ਨਹੀਂ। ਔਰ ਜੋ ਪੇ ਕਮਿਸ਼ਨ ਬੈਠਦੇ ਹੈ, ਜਿਵੇਂ ਹੁਣ ਕਿਸਾਨਾਂ ਦਾ ਸੰਘਰਸ਼ ਹੈ, ਇਸੇ ਤਰ੍ਹਾਂ ਇਹ ਕਿਸਾਨਾਂ ਦਾ ਵੀ ਪੇ ਕਮਿਸ਼ਨ ਹੈ। ਜਦੋਂ ਸਰਕਾਰਾਂ ਦੇ ਮੁਲਾਜ਼ਮਾਂ ਦੇ ਪੇ ਕਮਿਸ਼ਨ ਬੈਠਦੇ, ਉਸ ਦੇ ਵਿੱਚ ਜੋ ਮੁਲਾਜ਼ਮਾਂ ਦੀਆਂ ਸ਼ਰਤਾਂ ਰੱਖੀਆਂ ਹੁੰਦੀਆਂ, ਤਾਂ ਲਗਭਗ ਉਹ ਸਾਰੀਆਂ ਸ਼ਰਤਾਂ ਸਾਡੀਆਂ ਸਰਕਾਰਾਂ ਮੰਨ ਕੇ ਪੇ ਕਮਿਸ਼ਨ ਆਊਟ ਕਰ ਦਿੰਦੀਆਂ। ਤੇ ਜੇ ਉਦੋਂ ਸਰਕਾਰਾਂ ਉਹ ਪੇ ਕਮਿਸ਼ਨ ਦੀਆਂ ਸ਼ਰਤਾਂ ਨੂੰ ਮੰਨ ਕੇ ਆਊਟ ਕਰ ਦਿੰਦੀਆਂ, ਮੁਲਾਜ਼ਮਾਂ ਤੇ ਲਾਗੂ ਕਰ ਦਿੰਦੀਆਂ, ਤੇ ਜੇ ਕਿਸਾਨ ਕਹਿੰਦਾ ਵੀ ਮੇਰੀ ਫਸਲ ਤੇ ਐਮ ਐਸ ਪੀ ਦਿੱਤੀ ਜਾਵੇ, ਇਹਦੀ ਗਰੰਟੀ ਦਿੱਤੀ ਜਾਵੇ, ਤੇ ਫਿਰ ਦੱਸੋ ਕਿ ਇਸ ਬੁੱਚੜ ਸਰਕਾਰ ਦਾ ਹੱਥ ਗ੍ਰਹਿਣੀ ਦਾ? ਉਹ ਇਹ ਵੀ ਲਿਖ ਕੇ ਦੇ ਸਕਦੇ ਆ ਵੀ ਜੇ ਠੀਕ ਹੈ ਅਸੀਂ ਮੁਲਾਜ਼ਮਾਂ ਨੂੰ ਦੇਤਾ, ਤੇ ਜੇ ਅਸੀਂ ਕਿਸਾਨਾਂ ਨੂੰ ਐਮ ਐਸ ਪੀ ਦੀ ਗਰੰਟੀ ਲਿਖ ਕੇ ਦੇ ਦਿਆਂਗੇ, ਤਾਂ ਉਸ ਵੇਲੇ ਕੀ ਉਹਨਾਂ ਦੇ ਹੱਥ ਨੂੰ ਅਧਰੰਗ ਹੋ ਜਾਂਦੀ ਜਾਂ ਪੋਲੀਓ ਹੋਇਆ ਹੁੰਦਾ? ਸੋ ਸਮੇਂ ਦੀਆਂ ਸਰਕਾਰਾਂ ਨੂੰ ਮੇਰੀ ਇਹ ਬੇਨਤੀ ਵੀ ਹੈ, ਚੇਤਾਵਨੀ ਵੀ ਹੈ ਵੀ ਇਹ ਇੱਕ ਕਿਸਾਨੀ ਲਹਿਰ ਐਸੀ ਹੈ, ਮੁੱਕਿਆਂ ਨਹੀਂ ਮੁੱਕਦੀ। ਤੇ ਦੂਸਰਾ ਮੈਂ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਜੇ ਆਪਾਂ ਇਸੇ ਤਰ੍ਹਾਂ ਘਰਾਂ 'ਚ ਬੈਠੇ ਰਹੇ, ਕੋਈ ਉੱਥੇ ਜਾ ਕੇ ਹਾਜ਼ਰੀ ਲਵਾ ਕੇ ਸੰਘਰਸ਼ 'ਚ ਹਿੱਸਾ ਪਾਓ, ਕੋਈ ਸੇਵਾ ਦੇ ਵਿੱਚ, ਜਿਵੇਂ ਆਪਾਂ ਕਹਿੰਦੇ ਵੀ ਜੋ ਜੋ ਉੱਥੇ ਵਸਤੂਆਂ ਦੀ ਲੋੜ ਆ ਉਹਨਾਂ ਵਿੱਚ ਹਿੱਸਾ ਪਾਓ, ਜਿਹੜੇ ਨਹੀਂ ਜਾ ਸਕਦੇ, ਜਾਂ ਜਿਹੜੇ ਜਮਾਂ ਹੀ ਉੱਥੇ ਇਹ ਵੀ ਨਹੀਂ ਕਰ ਸਕਦੇ, ਉਹ ਘੱਟ ਤੋਂ ਘੱਟ ਪ੍ਰਚਾਰ ਕਰਕੇ ਸਾਡੀ ਕੌਮ ਨੂੰ, ਸਾਡੀ ਕਿਸਾਨੀ ਨੂੰ, ਮਜ਼ਦੂਰਾਂ ਨੂੰ ਉਹ ਪ੍ਰਚਾਰ ਦੇ ਰਾਹੀਂ ਉਤਸ਼ਾਹਤ ਕਰਨ ਵੀ ਵੀਰ ਜੀ ਸਮਾਂ ਐਸਾ ਆ ਰਿਹਾ, ਅਸੀਂ ਇਹਨਾਂ ਦੇ ਜਿਹੜੇ ਵਰਸਾਏ ਹੋਏ ਨਾ ਇਹਨਾਂ ਤੋਂ ਜੇ ਮੈਂ ਗੱਲ ਕਰਾਂ ਉਹਨਾਂ ਦੀ ਅੰਬਾਨੀਆਂ ਅਡਾਨੀਆਂ ਦੀ, ਇਹਨਾਂ ਨੇ ਸਾਰਾ ਕੁਝ ਉਹਨਾਂ ਨੂੰ ਦੇਣਾ ਹੈ। ਤੇ ਫਿਰ ਵੀਰ ਜੀ ਇੱਦਾਂ ਕਰਿਓ, ਉਹਨਾਂ ਅੰਬਾਨੀਆਂ ਅਡਾਨੀਆਂ ਨੇ ਆਪਣੇ ਵਾਸਤੇ ਨਾ ਟਿਫਨ ਖਰੀਦ ਕੇ ਰੱਖ ਲਏ, ਦੋ ਡੱਬਿਆਂ ਵਾਲਾ ਤੇ ਤਿੰਨ ਡੱਬਿਆਂ ਵਾਲਾ। ਕੋਈ ਤਾਂ ਉਹਦੇ ਵਿੱਚ ਦਾਲ ਫੁਲਕਾ ਲੈ ਜਾਇਆ ਕਰੂਗਾ, ਤੇ ਕਈਆਂ ਦੇ ਜਿਨ੍ਹਾਂ ਦੇ ਮੇਰੇ ਵਰਗਿਆਂ ਦੇ ਵੱਡੇ ਬੱਬਰ ਆ ਨਾ, ਉਹਨਾਂ ਨੂੰ ਫਿਰ ਦੋਵਾਂ 'ਚ ਪ੍ਰਸ਼ਾਦੇ ਤੇ ਇੱਕ 'ਚ ਦਾਲ ਲੈ ਕੇ ਜਾਣੀ ਪਿਆ ਕਰੂ। ਤੇ ਜੱਟ ਦਾ ਖੇਤ ਹਲ ਵਾਹੁੰਦਾ ਜਾਂ ਟਰੈਕਟਰ ਚਲਾਉਂਦਾ ਜਾਂ ਪਾਣੀ ਲਾਉਂਦਾ, ਬੈਠ ਕੇ ਆਰਾਮ ਨਾਲ ਚੌਂਕੜੀ ਮਾਰ ਕੇ ਖਾਣਾ ਖਾ ਲੈਂਦਾ, ਤੇ ਫਿਰ ਆਪਾਂ ਨੂੰ ਖੜ੍ਹ ਕੇ ਟਿਫਨ 'ਚੋਂ ਰੋਟੀ ਖਾਣੀ ਪਿਆ ਕਰੂਗੀ, ਕਿਉਂਕਿ ਜਿਹੜੇ ਉਹਨਾਂ ਦੇ ਆਪਣੇ ਉੱਪਰ ਸੁਪਰਵਾਈਜ਼ਰ ਛੱਡੇ ਹੋਣਗੇ ਨਾ, ਉਹ ਸੁਪਰਵਾਈਜ਼ਰ ਆਪਾਂ ਨੂੰ ਕਹਿਣਗੇ ਵੀ ਜੇ ਤੂੰ ਬੈਠ ਕੇ ਰੋਟੀ ਖਾ ਲਈ ਨਾ, ਤਾਂ ਮੈਂ ਤੇਰੀ ਇੰਨੀ ਪੇਮੈਂਟ ਕੱਟ ਲੂੰਗਾ। ਤੇ ਜੇ ਆਪਾਂ ਉਹਨਾਂ ਟਿਫਨਾਂ ਤੋਂ ਬਚਣਾ ਹੈ, ਆਪਣੇ ਬੱਚਿਆਂ ਦੇ ਜਿਵੇਂ ਆਪਣੇ ਗਲਾਂ 'ਚੋਂ ਸ਼ਹੀਦ ਭਗਤ ਸਿੰਘ ਹੋਰਿਆਂ ਨੇ ਕੁਰਬਾਨੀ ਕਰਕੇ ਗੁਲਾਮੀ ਦੀਆਂ ਜੰਜੀਰਾਂ ਲਾਹੀਆਂ, ਜੇ ਆਪਾਂ ਆਪਣੇ ਬੱਚਿਆਂ ਦੇ ਗਲਾਂ 'ਚ ਜੰਜੀਰਾਂ ਨਹੀਂ ਪੈਣ ਦੇਣੀਆਂ, ਤਾਂ ਸਾਥੀਓ ਡੱਲੇਵਾਲ ਸਾਹਿਬ ਦਾ ਆਪਾਂ ਨੂੰ ਅੱਜ ਸਾਥ ਦੇਣਾ ਚਾਹੀਦਾ। ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ, ਨਾ ਆਪਾਂ ਨੂੰ ਇਹ ਸੋਚਣਾ ਚਾਹੀਦਾ ਕਿ ਉਹ ਫਲਾਨੀ ਜਥੇਬੰਦੀ ਦਾ। ਜਥੇਬੰਦੀਆਂ ਦੇ ਵਿੱਚ ਸੌ ਤਰ੍ਹਾਂ ਦੇ ਵਿਤਕਰੇ ਹੁੰਦੇ ਆ, ਕੋਈ ਕਿਸੇ ਨੂੰ ਚੰਗਾ ਕਹਿੰਦਾ, ਕੋਈ ਕਿਸੇ ਨੂੰ ਮਾੜਾ। ਆਪਾਂ ਫਰਜ਼ ਕਰ ਲਓ ਚਾਰ ਭਰਾ ਹੈ, ਤਾਂ ਆਪਾਂ ਵੀ ਘਰ ਦੇ ਵਿੱਚ ਆਪਣੀ ਚਾਰਾਂ ਦੀ ਨਹੀਂ ਬਣਦੀ ਹੁੰਦੀ। ਕਿਸੇ ਦਾ ਮਾਈਂਡ ਕਿਵੇਂ ਹੁੰਦਾ, ਕਿਸੇ ਦਾ ਮਾਈਂਡ, ਇੱਕ ਦੂਜੇ ਨੂੰ ਗੱਦਾਰ ਕਹਿਣ ਦੀ ਲੋੜ ਨਹੀਂ ਹੁੰਦੀ। ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਜਿਸ ਤਰ੍ਹਾਂ ਵੀ ਕੋਈ ਪ੍ਰਚਾਰ ਕਰਕੇ, ਕੋਈ ਹੋਰ ਕੰਬਲਾਂ ਦੀ, ਪ੍ਰਸ਼ਾਦੇ ਦੀ, ਦੁੱਧ ਦੀ, ਜਿਵੇਂ ਵੀ ਹੈ, ਬਿਸਤਰਿਆਂ ਦੀ, ਮੰਜਿਆਂ ਦੀ, ਟਰੈਕਟਰ ਟਰਾਲੀ ਦੀ ਮਦਦ ਜ਼ਰੂਰ ਕਰੋ, ਤੇ ਜਿਹੜਾ ਜਾ ਕੇ ਉੱਥੇ ਹਾਜ਼ਰੀ ਲਵਾ ਦਊਗਾ, ਉਹ ਤਾਂ ਸਭ ਤੋਂ ਵੱਡੀ ਗੱਲ ਹੈ। ਸੋ ਸਾਡੀ ਸਰਕਾਰ ਨੇ ਅੱਗੇ ਲਗਭਗ ਅੱਠ ਸੌ ਤੋਂ ਉੱਪਰ ਸਾਡੇ ਕੌਮ ਦੇ ਹੀਰੇ ਖੋਹ ਲਏ ਆ ਸਾਥੋਂ, ਤੇ ਹੁਣ ਇਹ ਕੌਮੀ ਹੀਰਾ ਆਪਣੇ ਹੱਥ 'ਚੋਂ ਉਹ ਖੋਹਣ ਲਈ ਜਾ ਰਹੀ ਇਹ ਸਰਕਾਰ। ਇਹੀ ਉਤਾਵਲੀ ਹੈ ਕਿ ਕੌਮੀ ਹੀਰਾ ਖੋਹ ਲਿਆ ਤਾਂ ਫਿਰ ਇਹਨਾਂ ਕਿਸਾਨਾਂ ਦਾ ਕੁਛ ਨਹੀਂ ਬਣਨਾ। ਸੋ ਵੀਰੋ, ਆਪਾਂ ਉਹਦਾ ਡਟ ਕੇ ਸਾਥ ਦੇਈਏ। ਉਹ ਆਪਣੀ ਖਾਤਰ ਲੜ ਰਿਹਾ, ਕੋਈ ਆਪਦੇ ਪਿਓ ਦੀ ਖਾਤਰ, ਮਾਂ ਦੀ ਖਾਤਰ, ਭਰਾ ਦੀ ਖਾਤਰ, ਆਪਦੇ ਪੁੱਤ ਪੋਤਰਿਆਂ ਦੀ ਖਾਤਰ ਨਹੀਂ ਲੜ ਰਿਹਾ। ਮੈਂ ਬੜੇ ਦਿਨਾਂ ਤੋਂ ਉਤਾਵਲਾ ਸੀ ਇਹ ਵੀਡੀਓ ਪਾਉਣ ਨੂੰ, ਪਰ ਮੈਂ ਲੋਕਾਂ ਦੇ ਵਿਊ ਇਕੱਠੇ ਕਰਦਾ ਫਿਰਦਾ ਸੀ ਵੀ ਕਿਹੜਾ ਬੰਦਾ ਕੀ ਬੋਲਦਾ, ਕਿਹੜਾ ਬੰਦਾ ਕੀ ਬੋਲਦਾ। ਸੋ ਹੁਣ ਮੈਂ ਬਾਹਲਾ ਨਹੀਂ ਬੋਲਣਾ ਚਾਹੁੰਦਾ ਕਿਉਂਕਿ ਮੈਂ ਪ੍ਰਭਾਵਿਤ ਹੋ ਰਿਹਾ। ਸੋ ਮੇਰੀ ਬੇਨਤੀ ਹੈ ਵੀ ਉਸ ਕੌਮ ਦੇ ਹੀਰੇ ਨੂੰ ਆਪਾਂ ਇਹ ਬੁੱਚੜ ਸਰਕਾਰ ਦੇ ਹੱਥਾਂ ਦੇ ਵਿੱਚ ਨਹੀਂ ਜਾਣ ਦੇਣਾ, ਤੇ ਇਸ ਕੌਮੀ ਹੀਰੇ ਦੀ ਖਾਤਰ ਆਪਾਂ ਭਾਵੇਂ ਜਾਨਾਂ ਕੁਰਬਾਨ ਕਰਨੀਆਂ ਪੈਣ, ਉਸ ਕੌਮੀ ਹੀਰੇ ਦਾ ਮੁੱਲ ਪਾ ਦਈਏ। ਸੋ ਮੇਰੀ ਇਹ ਬੇਨਤੀ ਆ, ਗੁੰਜਾਇਸ਼ ਹੈ ਸਾਰੇ ਵੀਰ, ਗੁਜ਼ਾਰਿਸ਼ ਹੈ ਸਾਰੇ ਵੀਰਾਂ ਨੂੰ ਵੀ ਆਪਾਂ ਵੱਧ ਤੋਂ ਵੱਧ ਉਹਦਾ ਕੌਮੀ ਹੀਰੇ ਦਾ ਸਾਥ ਦਈਏ।